YouTube 'ਤੇ ਬਹੁਤ ਸਾਰੇ ਲੋਕ ਆਪਣੀ ਕਿਸਮਤ ਅਜ਼ਮਾਉਂਦੇ ਹਨ ਅਤੇ ਕੁਝ ਨਵਾਂ ਕਰਨ ਦੀ ਕੋਸ਼ਿਸ਼ ਕਰਦੇ ਹਨ ਅਤੇ ਕਰਨਾ ਵੀ ਚਾਹੀਦਾ ਹੈ, ਪਰ ਚੈਨਲ ਮੋਨੀਟਾਈਜ਼ੇਸ਼ਨ ਕਰਨ ਲਈ ਕੁਝ ਗੱਲਾਂ ਦਾ ਧਿਆਨ ਰੱਖਣਾ ਚਾਹੀਦਾ ਹੈ। ਸ਼ੁਰੂ ਵਿੱਚ ਮੈਨੂੰ ਵੀ ਇਸ ਗੱਲ ਦਾ ਗਿਆਨ ਨਹੀਂ ਸੀ ਕਿ ਚੈਨਲ ਕਿਵੇਂ ਬਣਾਉਣਾ ਹੈ, ਕਿਵੇਂ ਸ਼ਾਰਟਸ ਪਾ ਸਕਦੇ ਹਾਂ, ਕਿੰਨੇ ਪਾ ਸਕਦੇ ਹਾਂ। ਲਗਭਗ ਇੱਕ ਸਾਲ ਤੋਂ ਬਾਅਦ ਮੈਨੂੰ ਇਸ ਬਾਰੇ ਜਾਣਕਾਰੀ ਹੋਈ, ਪਰ ਤੁਸੀਂ ਆਪਣਾ ਸਮਾਂ ਖਰਾਬ ਨਹੀਂ ਕਰਨਾ। ਮੈਂ ਲਗਭਗ 2 ਸਾਲ ਪਹਿਲਾਂ ਇਸ ਚੈਨਲ 'ਤੇ ਵੀਡੀਓ ਪਾਉਣੀ ਸਟਾਰਟ ਕੀਤੀ ਸੀ। ਸਭ ਤੋਂ ਪਹਿਲਾਂ ਤਾਂ ਚੈਨਲ ਬਣਾਉਣ ਵਾਲੇ ਇਸ ਵੇਲੇ ਇਸ ਗੱਲ ਦਾ ਧਿਆਨ ਰੱਖੋ ਕਿ ਚੈਨਲ ਕਿਸ ਟੋਪਿਕ 'ਤੇ ਬਣਾ ਰਹੇ ਹੋ ਅਤੇ ਉਸ ਟੋਪਿਕ ਬਾਰੇ ਪਹਿਲਾਂ ਹੋਰ ਚੈਨਲ ਨੂੰ ਜ਼ਰੂਰ ਦੇਖੋ। ਜਿਨ੍ਹਾਂ ਚੈਨਲਾਂ ਦੇ ਵਿਊਜ਼ ਵੱਧ ਆ ਰਹੇ ਹਨ, ਕੀ ਤੁਸੀਂ ਉਹਨਾਂ ਦੀ ਤਰ੍ਹਾਂ ਵੀਡੀਓ ਬਣਾ ਸਕਦੇ ਜਾਂ ਉਹਨਾਂ ਤੋਂ ਵਧੀਆ ਕਰ ਸਕਦੇ ਹੋ? ਇਸ ਤਰ੍ਹਾਂ ਇੱਕ ਤਰ੍ਹਾਂ ਦੀ ਮੋਟੀਵੇਸ਼ਨ ਹੋ ਜਾਂਦੀ ਹੈ, ਕਿਉਂਕਿ ਕਈ ਵਾਰ ਅਸੀਂ ਚੈਨਲ ਤਾਂ ਬਣਾ ਲੈਂਦੇ ਹਾਂ ਅਤੇ ਕਿਹੜੀ ਵੀਡੀਓ ਕਿੰਨੇ ਟਾਈਮ ਦੀ ਕਿਵੇਂ ਬਣਾਉਣੀ ਹੈ, ਸਾਨੂੰ ਪਤਾ ਨਹੀਂ ਹੁੰਦਾ। ਇਸ ਲਈ ਪਹਿਲਾਂ ਇਹ ਸਭ ਕੁਝ ਜ਼ਰੂਰ, ਇਸ ਸਭ 'ਤੇ ਜ਼ਰੂਰ ਵਿਚਾਰ ਕਰ ਲੈਣਾ ਚਾਹੀਦਾ ਹੈ। ਜਿਵੇਂ ਕਿ ਅਸੀਂ ਸੂਟ ਖਰੀਦਣ ਲਈ ਵੱਖ ਵੱਖ ਦੁਕਾਨਾਂ 'ਤੇ ਜਾਂਦੇ ਹਾਂ, ਉਸੇ ਤਰ੍ਹਾਂ ਚੈਨਲ ਨੂੰ ਵਧੀਆ ਬਣਾਉਣ ਲਈ ਵੱਖ ਵੱਖ ਚੈਨਲਾਂ ਦੀ ਵਿਜ਼ਿਟ ਜ਼ਰੂਰ ਕਰਨੀ ਚਾਹੀਦੀ ਹੈ। ਇਸ ਤਰ੍ਹਾਂ ਸਾਨੂੰ ਆਪਣੇ ਚੈਨਲ ਨੂੰ ਵਧੀਆ ਕਰਨ ਲਈ ਮੋਟੀਵੇਸ਼ਨ ਮਿਲਦੀ ਹੈ। ਦੂਜੀ ਗੱਲ, ਸ਼ਾਰਟਸ ਵੀਡੀਓ ਬਣਾਉਣ ਦਾ ਸਮਾਂ ਨਿਸ਼ਚਿਤ ਕਰੋ। ਮੈਂ ਦੇਖਿਆ ਹੈ ਕਿ ਸਵੇਰੇ 7 ਤੋਂ 8 ਵਜੇ ਸ਼ਾਰਟਸ ਪਾਏ ਜਾ ਸਕਦੇ ਹਨ ਅਤੇ ਸ਼ਾਮ 4 ਤੋਂ ਰਾਤ 7 ਵਜੇ ਤੱਕ ਸ਼ਾਰਟਸ ਵਧੀਆ ਜਾਂਦੇ ਹਨ। ਪਹਿਲਾਂ ਪਹਿਲ ਮੈਂ ਆਪਣੇ ਚੈਨਲ 'ਤੇ ਇੱਕ ਜਾਂ ਦੋ ਸ਼ਾਰਟਸ ਪਾਉਂਦੀ ਸੀ, ਜੇ ਵਿਊਜ਼ ਘੱਟ ਆਉਂਦੇ ਤਾਂ ਉਸਨੂੰ ਡਿਲੀਟ ਕਰ ਦਿੰਦੀ ਸੀ, ਪਰ ਅਜਿਹਾ ਨਹੀਂ ਕਰਨਾ ਚਾਹੀਦਾ। ਕਾਪੀਰਾਈਟ ਵਾਲੇ ਸ਼ਾਰਟਸ ਨੂੰ ਵੀ ਨਹੀਂ ਰੱਖਣਾ ਚਾਹੀਦਾ, ਇਸ ਨਾਲ ਚੈਨਲ 'ਤੇ ਬੁਰਾ ਅਸਰ ਪੈਂਦਾ ਹੈ। ਇੱਕ ਹੋਰ ਜ਼ਰੂਰੀ ਗੱਲ, ਤੁਹਾਨੂੰ ਆਪਣਾ ਚੈਨਲ ਮੋਨੀਟਾਈਜ਼ ਲਈ ਘੱਟੋ ਘੱਟ 1000 ਸਬਸਕ੍ਰਾਈਬਰ ਜਾਂ 3000 watch time ਚਾਹੀਦਾ ਹੁੰਦਾ ਹੈ, ਪਰ ਜੇਕਰ ਤੁਸੀਂ watch time ਤੋਂ ਬਿਨਾਂ ਵੀ ਆਪਣਾ ਚੈਨਲ ਮੋਨੀਟਾਈਜ਼ ਕਰਨਾ ਚਾਹੁੰਦੇ ਹੋ ਤਾਂ ਤੁਸੀਂ 100 ਲੱਖ ਵਿਊਜ਼ 90 ਦਿਨਾਂ ਵਿੱਚ ਪ੍ਰਾਪਤ ਕਰਕੇ ਵੀ ਆਪਣਾ ਚੈਨਲ ਨੂੰ ਮੋਨੀਟਾਈਜ਼ ਕਰ ਸਕਦੇ ਹੋ, ਕਿਉਂਕਿ ਦੋਨਾਂ ਚੀਜ਼ਾਂ ਵਿੱਚੋਂ ਇੱਕ ਦਾ ਹੋਣਾ ਜ਼ਰੂਰੀ ਹੈ। ਇਸ ਲਈ ਤੁਹਾਨੂੰ ਹੋਰ ਚੈਨਲ ਵੀ ਦੇਖਣੇ ਚਾਹੀਦੇ ਹਨ ਜਿਨ੍ਹਾਂ 'ਤੇ ਜ਼ਿਆਦਾ ਵਿਊਜ਼ ਆਉਂਦੇ ਹਨ, ਉਹ ਕਿਵੇਂ ਆਪਣੇ ਚੈਨਲ 'ਤੇ ਜ਼ਿਆਦਾ ਵਿਊਜ਼ ਪ੍ਰਾਪਤ ਕਰਦੇ ਹਨ ਅਤੇ ਉਹਨਾਂ ਦੀ ਤਰ੍ਹਾਂ ਉਹਨਾਂ ਤੋਂ ਵਧੀਆ ਵੀਡੀਓ ਤੁਸੀਂ ਬਣਾ ਸਕਦੇ ਹੋ। ਵਿਊਜ਼ ਜਾਂ watch time ਵਿੱਚ ਇਹ ਅੰਤਰ ਹੁੰਦਾ ਕਿ 1 ਮਿੰਟ ਵੀਡੀਓ ਦੇ 60 ਸੈਕਿੰਡ ਕਾਊਂਟ ਹੁੰਦੇ ਹਨ, ਪਰ ਜੇ ਕਿਸੇ ਵੀਡੀਓ ਜਾਂ ਸ਼ਾਰਟਸ ਦੇ 1 ਮਿੰਟ ਵਿੱਚ ਵਿਊਜ਼ ਵੱਧ ਵੀ ਹੋ ਸਕਦੇ ਹਨ। ਇਸ ਲਈ ਵਿਊਜ਼ ਵਧਾ ਕੇ ਤੁਸੀਂ ਚੈਨਲ ਆਪਣਾ ਮੋਨੀਟਾਈਜ਼ ਕਰ ਸਕਦੇ ਹੋ। ਚੈਨਲ ਮੋਨੀਟਾਈਜ਼ ਹੋਣ ਤੋਂ ਬਾਅਦ ਤੁਹਾਡੀ ਇਨਕਮ ਸਟਾਰਟ ਹੋ ਜਾਂਦੀ ਹੈ। ਲਗਭਗ $100 ਪੂਰੇ ਹੋਣ 'ਤੇ ਤੁਸੀਂ ਉਸ ਨੂੰ ਪ੍ਰਾਪਤ ਕਰ ਸਕਦੇ ਹੋ। ਉਸ ਤੋਂ ਪਹਿਲਾਂ ਤੁਹਾਡੀ ਵੈਰੀਫਿਕੇਸ਼ਨ ਹੁੰਦੀ ਹੈ। ਕਈ ਵਾਰ YouTube channel monetize ਕਰਨ ਤੋਂ ਰਿਜੈਕਟ ਕਰ ਦਿੰਦਾ ਹੈ ਕਿ ਤੁਸੀਂ ਆਪ ਰੀਯੂਜ਼ਡ ਕੰਟੈਂਟ ਯੂਜ਼ ਕੀਤਾ ਹੈ, ਪਰ ਜੇਕਰ ਤੁਸੀਂ ਉਸ ਕੰਟੈਂਟ 'ਤੇ ਮਿਹਨਤ ਕਰਕੇ ਕੁਝ ਵੱਖਰਾ ਕੀਤਾ ਹੈ ਤਾਂ ਤੁਸੀਂ ਅਪੀਲ ਵੀਡੀਓ ਪਾ ਸਕਦੇ ਹੋ। ਇਹ ਕਿਵੇਂ ਬਣਦੀ ਹੈ? ਬਹੁਤ ਸਾਰੇ ਚੈਨਲਾਂ 'ਤੇ ਇਹ ਮਿਲ ਜਾਂਦੀ ਹੈ। ਜੇਕਰ ਤੁਸੀਂ YouTube ਨੂੰ ਆਪਣੀ ਵੀਡੀਓ ਜਾਂ ਸ਼ਾਰਟਸ ਉੱਤੇ ਤੁਹਾਡੀ ਮਿਹਨਤ ਦੀਂਹਦੀ ਹੈ, ਤਾਂ ਤੁਹਾਡਾ ਚੈਨਲ ਜ਼ਰੂਰ monitize ਹੋਵੇਗਾ। ਅਪੀਲ ਵੀਡੀਓ ਵਿੱਚ ਤੁਸੀਂ ਇਹ ਦੱਸਣਾ ਹੁੰਦਾ ਕਿ ਤੁਸੀਂ ਵੀਡੀਓ ਕਿਵੇਂ ਬਣਾਉਂਦੇ ਹੋ। ਜੇਕਰ ਤੁਸੀਂ YouTube ਨੂੰ ਸੈਟਿਸਫਾਈਡ ਕਰ ਦਿੰਦੇ ਹੋ, ਤੁਹਾਡਾ ਚੈਨਲ monitize ਜ਼ਰੂਰ ਹੋ ਜਾਂਦਾ ਹੈ। ਮੋਨੀਟਾਈਜੇਸ਼ਨ ਤੋਂ ਬਾਅਦ ਇਹ ਪਤਾ ਲੱਗਾ ਕਿ ਸ਼ਾਰਟਸ 'ਤੇ ਪੈਸੇ ਘੱਟ ਅਤੇ ਵੀਡੀਓਜ਼ 'ਤੇ ਪੈਸੇ ਵੱਧ ਮਿਲਦੇ ਹਨ। ਇਸ ਲਈ YouTube 'ਤੇ ਜੋ ਲੋਕ ਮਿਹਨਤ ਵੱਧ ਕਰਦੇ ਹਨ, ਉਸ ਦੇ ਨਾਲ ਉਸਦਾ ਫਲ ਉਸ ਨੂੰ ਜ਼ਰੂਰ ਮਿਲਦਾ ਹੈ। ਜੇਕਰ ਤੁਸੀਂ ਇਹਨਾਂ ਕੁਝ ਗੱਲਾਂ ਨੂੰ ਧਿਆਨ ਰੱਖੋਗੇ, ਤੁਸੀਂ ਵੀ ਆਪਣਾ ਚੈਨਲ monitize ਕਰ ਸਕਦੇ ਹੋ। ਧੰਨਵਾਦ।